ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel ਤੇ। ਤੇ ਅੱਜ ਤਰੀਕ ਹੋ ਗਈ 31, ਦਿਨ ਐਤਵਾਰ। ਤੇ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ 'ਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਹਨ ਚਾਰੇ ਪਾਸੇ। ਦੋ ਦਿਨਾਂ ਤੋਂ ਬਾਰਿਸ਼ ਰੁਕੀ ਸੀ ਤੇ ਰਾਤ ਦੀ ਫੇਰ ਪੈ ਰਹੀ ਹੈ ਬਹੁਤ ਜ਼ਿਆਦਾ। ਬਹੁਤ ਮਾੜਾ ਹਾਲ ਹੋਇਆ ਪਿਆ ਹੈਗਾ। ਹੁਣੀ ਮੈਨੂੰ ਲੱਗਦਾ ਸ਼ਾਇਦ ਬੰਦ ਹੋਈ ਹੈ। ਤੇ ਰਾਤ ਦਾ ਫੁੱਲ ਮੀਂਹ ਸੀ ਪੂਰਾ ਭਰਵਾਂ। ਪਰਮਾਤਮਾ ਸੁੱਖੀ ਰੱਖੇ। ਬਹੁਤ ਬਹੁਤ ਪਾਣੀ ਹੈ ਬਈ, ਜਿੱਧਰ ਵੀ ਆਇਆ, ਨਾ ਆਵੇ ਉੱਧਰ ਹੋਰ। ਤੇ ਤੁਹਾਨੂੰ ਦਿਖਾਉਣੇ ਆ ਬਾਜ਼ਾਰ 'ਚ ਜਾ ਕੇ ਹਾਲਾਤ ਦਿਖਾਉਣੇ ਆ ਤੁਹਾਨੂੰ, ਕੀ ਹਾਲਾਤ ਨੇ ਮਾਨਸਾ ਦੇ। ਚਲੋ ਚੱਲਦੇ ਹਾਂ। ਦੇਖੋ ਮਿੱਤਰੋ, ਗਲੀਆਂ ਦੇ ਹਾਲ ਮਾਨਸਾ ਦੇ। ਉਧਰ ਕੁਛ ਤਾਂ ਇਹ ਮੀਂਹ ਦਾ ਪਾਣੀ, ਕੁਛ ਗੰਦਾ ਪਾਣੀ ਆ ਜਾਂਦਾ, ਕੁਛ ਮੀਂਹ ਦਾ। ਬਹੁਤ ਬੁਰਾ ਹਾਲ ਹੋਇਆ ਹੋਇਆ ਤੇ ਮੀਂਹ ਪੈਂਦੇ ਨੇ। ਵੇਖ ਹੀ ਰਹੇ ਹੋ ਤੁਸੀਂ ਹਾਲਾਤ ਹਨਾ, ਰਾਤ ਦਾ ਮੀਂਹ ਪੈ ਰਿਹਾ ਤੇ ਤੁਹਾਨੂੰ ਬਾਜ਼ਾਰ ਵੀ ਦਿਖਾਵਾਂਗੇ ਅੱਗੇ ਜਾ ਕੇ। ਚਲੋ। ਦੇਖੋ ਮਿੱਤਰੋ ਪਾਣੀ ਬਾਜ਼ਾਰ, ਇਹ ਬਾਜ਼ਾਰ ਦੇ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਜਿਹੜੇ। ਥੋੜ੍ਹਾ ਜਿਹਾ ਮੀਂਹ ਪੈਣ ਨਾਲ ਹੀ ਪਾਣੀ ਭਰ ਜਾਂਦਾ ਪੂਰਾ ਫੁੱਲ ਤੇ ਦੁਕਾਨਾਂ 'ਚ ਵੀ ਪਾਣੀ ਵੜ ਜਾਂਦਾ ਕਈ ਵਾਰੀ ਨਾ। ਬੜੇ ਮਾੜੇ ਹਾਲ ਨੇ ਮਾਨਸਾ ਦੇ, ਕੋਈ ਨਹੀਂ ਪੁੱਛਦਾ ਭਰਾਵੋ। ਦੇਖੋ, ਜਿੱਥੇ ਤੱਕ ਦੇਖੋਗੇ ਪਾਣੀ ਪਾਣੀ ਹੈ ਧੁਰ ਤੱਕ। ਕਈ ਵਾਰ ਤਾਂ ਆਹ ਦੁਕਾਨਾਂ 'ਚ ਵੀ ਪਾਣੀ ਵੜ ਜਾਂਦਾ, ਇੰਨਾ ਬੁਰਾ ਹਾਲ ਹੋ ਜਾਂਦਾ, ਦੁਕਾਨਾਂ 'ਚ ਪਾਣੀ ਅੰਦਰ ਵੜ ਜਾਂਦਾ, ਸਮਾਨ ਖਰਾਬ ਹੋ ਜਾਂਦੇ ਨੇ ਹਨਾ। ਦੇਖੋ, ਉਹ ਸਾਹਮਣੇ ਫਾਟਕ, ਫਾਟਕ ਰੋਡ ਆ ਗਿਆ। ਦੇਖ ਹੀ ਰਹੇ ਹੋ ਮਿੱਤਰੋ। ਥੋੜ੍ਹਾ ਜਿਹਾ ਮੀਂਹ ਪਿਆ ਨਹੀਂ ਤੇ
ਇਹ ਤਾਂ ਵਗ ਗਿਆ ਭੇਜ ਕੇ।
ਥੋੜ੍ਹਾ ਜਿਹਾ ਮੀਂਹ ਪਿਆ ਨਹੀਂ ਤੇ ਬਾਜ਼ਾਰ ਫੁੱਲ ਹੋਇਆ ਨਹੀਂ। ਇੱਥੇ ਤਾਂ ਇਹੋ ਜਿਹੇ ਹਾਲਾਤ ਨੇ।
ਆਹ ਸਾਰੀ ਮੋਬਾਈਲ ਸ਼ਾਪ ਦੀਆਂ ਦੁਕਾਨਾਂ ਆ ਗਈਆਂ ਇੱਧਰ। ਹਾਰਡਵੇਅਰ, ਸਪੇਅਰ ਪਾਰਟ ਸਾਰਾ ਮੋਬਾਈਲਾਂ ਦਾ ਮਿਲਦਾ, ਅਸੈਸਰੀ ਮਿਲਦੀ ਹੈ। ਆਪਾਂ ਆ ਗਏ ਆ ਸ਼ਕਤੀ ਭਵਨ ਵਾਲੀ ਗਲੀ, ਮਾਨਸਾ। ਲੂਣਾ ਰੋਡ ਤੇ ਇਹ ਗਲੀ, ਸ਼ਕਤੀ ਭਵਨ ਵਾਲੀ ਗਲੀ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵਲੌਗ ਤੁਸੀਂ ਦੇਖ ਹੀ ਰਹੇ ਹੋ, ਕਿੰਨਾ ਗੰਦਾ ਪਾਣੀ ਹੈ ਜੀ। ਮੀਂਹ ਹਜੇ ਵੀ ਪੈ ਰਿਹਾ ਹੈਗਾ, ਅਸੀਂ ਤਾਂ ਮੀਂਹ 'ਚ ਫਿਰਦੇ ਵਲੌਗ ਮਾਰੇ। ਠੰਡੀ ਠੰਡੀ ਹਵਾ, ਗੰਦਾ ਪਾਣੀ, ਉਹ ਇੱਕ ਟੈਂਪੂ ਵਾਲਾ ਉੱਤੇ ਹੀ ਪਾ ਗਿਆ ਸਾਰਾ ਪਾਣੀ। ਗਲੀਆਂ ਅੱਧੀਆਂ ਤਾਂ ਭਰੀਆਂ ਪਈਆਂ ਨੇ, ਪਰ ਜਿਹੜਾ ਆਪਣੇ ਵਾਲਾ ਇਲਾਕਾ ਨਾ, ਆਪਣੇ ਵਾਲੇ ਇਲਾਕੇ 'ਚ ਸਭ ਤੋਂ ਬੈਸਟ ਇਲਾਕਾ, ਇੱਥੇ ਪਾਣੀ ਘੱਟ ਖੜਦਾ ਗਾ, ਜਿੰਨਾ ਮਰਜ਼ੀ ਮੀਂਹ ਪਾ ਲੇ, ਜ਼ੋਰ ਪੂਰਾ ਲਾ ਲਿਆ ਮੀਂਹ ਨੇ। ਇਹ ਆਪਣੇ ਜਾਣਦੇ ਨੇ ਆਪਾਂ ਨੂੰ ਜੀ, ਮੋਬਾਈਲਾਂ ਦਾ ਕੰਮ ਕਰਦੇ ਨੇ ਇਹ ਹੋਲਸੇਲ। ਤੇ ਇੱਕ ਮਿੰਟ ਆ ਤੁਹਾਨੂੰ ਦੇਖੋ ਜੀ। ਫੋਨ ਤੇ ਵੀ ਪਾਣੀ ਪੈ ਗਿਆ। ਬੜਾ ਬੁਰਾ ਹਾਲ ਹੋ ਰਿਹਾ ਜੀ ਮਾਨਸਾ ਦਾ ਤਾਂ। ਇਹ ਤਾਂ ਹਜੇ ਅਸੀਂ ਬੱਸ ਸਟੈਂਡ 'ਚ ਨਹੀਂ ਆਂਦੇ, ਜੇ ਬੱਸ ਸਟੈਂਡ ਵਗ ਗਏ ਸਾਡੇ ਐ ਨਹੀਂ ਪਤਾ ਮੈਂ ਅੱਧਾ ਡੁੱਬ ਜਾ। ਬਹੁਤ ਪਾਣੀ ਹੈ ਜੀ ਉਰੇ ਤਾਂ। ਤੇ ਹੁਣ ਦੇਖੋ ਆਪਣੇ ਸਕੂਲ ਦੀ ਛੁੱਟੀਆਂ ਅੱਜ ਤੱਕ ਸੀ ਵੈਸੇ ਤਾਂ, ਪਰ ਹੁਣ ਦੇਖੋ ਕੱਲ੍ਹ ਨੂੰ ਵਧਾਉਣਗੇ ਜਾਂ ਫਿਰ ਨਾ, ਜਾਂ ਫਿਰ ਅੱਜ ਮੈਸੇਜ ਆ ਜਾਊਗਾ, ਦੇਖਦੇ ਹਾਂ। ਮੈਨੂੰ ਤਾਂ ਲੱਗਦਾ ਹੋਰ ਵਧਾਉਣਗੇ ਹਜੇ ਛੁੱਟੀਆਂ ਸਕੂਲ ਦੀਆਂ। ਤੇ ਬਾਕੀ ਦੇਖੋ ਕੀ ਕਰਦੀ ਹੈ ਸਰਕਾਰ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆਪਾਂ ਘਰੇ। ਓਕੇ ਜੀ। ਆਪਣੇ ਸਾਰੇ ਗਲੀਆਂ ਦਾ ਮਾਨਸਾ ਦਾ ਕੀ ਬੁਰਾ ਹਾਲ ਹੋਇਆ। ਆਹ ਦੇਖੋ, ਉਰੇ ਆ ਆਪਣੀ ਗਲੀ ਬਣੀ ਜਾਂਦੀ ਸੀ, ਪਤਾ ਨਹੀਂ ਕਿਉਂ ਵਿੱਚ ਵਿਚਾਲੇ ਰੋਕਤੀ।
ਤੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਆਪਣਾ ਇਲਾਕਾ, ਜਿਹੜਾ ਆਪਣਾ ਇਲਾਕਾ ਇਹ ਬਸ ਮਾਨਸਾ ਦਾ ਸਭ ਤੋਂ ਵਧੀਆ ਇਲਾਕਾ। ਨਾਲੇ ਤਾਂ ਇਹ ਸਾਫ ਸੁਥਰਾ ਰਹਿੰਦਾ ਗਾ, ਕੋਈ ਪ੍ਰੋਬਲਮ ਨਹੀਂ, ਨਾ ਇਹ 'ਚ ਪਾਣੀ ਖੜੇ। ਦੇਖੋ ਜੀ, ਆਪਾਂ ਦਿਖਾਉਂਦੇ ਤੁਹਾਨੂੰ ਆਪਦਾ।
ਲਓ ਜੀ, ਆਹ ਸਾਡੇ ਲੱਲੂਆਣਾ ਰੋਡ ਤੇ ਖੇਵਣ ਜੀ, ਖੇਵਣ ਦੀ ਦੁਕਾਨ ਆ ਇਹ। ਥੋੜੇ ਚਿਰ 'ਚ ਹੀ ਵਧੀਆ ਕੰਮ ਕਰਿਆ ਨੇ ਬਾਈ ਨੇ, ਬਹੁਤ ਸੋਹਣਾ ਕੰਮ ਕਰਦੇ ਨੇ। ਵੀਰੇ, ਇੱਕ ਉਹ ਦੇਈਂ ਚਨੇ, ਖਾਣ ਵਾਲੇ ਚਨੇ। ਵਧੀਆ ਵੈਰਾਈਟੀ ਰੱਖਦਾ ਬਾਈ, ਬਹੁਤ ਸੋਹਣੀ ਸੋਹਣੀ ਵੈਰਾਈਟੀ ਰੱਖਦਾ ਗਾ। ਹਰੇਕ ਚੀਜ਼ ਮਿਲਦੀ ਹੈ ਇਹਦੇ ਕੋਲੋਂ। ਥੋੜ੍ਹੇ ਸਾਲ 2 ਸਾਲ ਹੀ ਹੋਏ ਨੇ ਹਨਾ ਖੇਵਣ ਤੇਰੇ ਕੋਲ? ਕਿੰਨੇ ਸਾਲ ਹੋ ਗਏ ਇੱਥੇ? 4 ਸਾਲ ਹੋ ਗਏ। ਹਾਂ, 4 ਕੁ ਸਾਲ ਹੋ ਗਏ ਬਾਈ ਨੇ ਕੰਮ ਕਰੇ ਨੂੰ ਤੇ ਵਧੀਆ ਕੰਮ ਚੱਲ ਪਿਆ ਬਾਈ ਦਾ। ਵਧੀਆ, ਮਾਲਕ ਤਰੱਕੀਆਂ ਬਖਸ਼ੇ।
ਆ ਦੇਖੋ ਮਿੱਤਰੋ, ਆ ਗਿਆ ਆਪਣਾ ਰੋਡ। ਇਹ ਆਪਣੇ ਮਾਨਸਾ ਇਲਾਕੇ ਦਾ ਆਪਣਾ।
ਜਿਵੇਂ ਤੁਸੀਂ ਦੇਖਿਆ ਸੀ ਨਾ ਬਾਜ਼ਾਰ 'ਚ ਕਿੰਨਾ ਪਾਣੀ ਖੜਾ ਗਾ ਤੇ ਕਿੰਨਾ ਬੁਰਾ ਹਾਲ ਆ, ਤਾਂ ਆਪਣੇ ਇੱਧਰ ਜਮਾਂ ਸਾਫ਼ ਹੈ, ਕੋਈ ਪਾਣੀ ਨਹੀਂ ਖੜਦਾ, ਕੋਈ ਗੰਦ ਪਿੱਲ ਨਹੀਂ, ਕੋਈ ਕੁਛ ਨਹੀਂ, ਵਧੀਆ ਹੈਗਾ, ਨਜ਼ਾਰਾ ਹੈਗਾ। ਚਾਰੇ ਪਾਸੇ ਵਧੀਆ। ਤੇ ਬਹੁਤ ਸੌਖੇ ਆ ਇੱਧਰ ਤਾਂ ਅਸੀਂ, ਜਿੰਨਾ ਮਰਜ਼ੀ ਮੀਂਹ ਪਈ ਜਾਵੇ ਚਾਹੇ, ਪਾਣੀ ਨਹੀਂ ਖੜੂਗਾ ਇੱਧਰ ਕਦੇ ਵੀ। ਚਲੋ, ਤੁਹਾਨੂੰ ਮੀਂਹ ਪਈ ਜਾਂਦਾ ਥੋੜਾ ਥੋੜਾ, ਹੁਣ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਇੱਧਰ ਆਪਾਂ ਆ ਗਏ ਆਪਣੇ ਘਰ ਕੋਲੇ। ਮੀਂਹ ਹਜੇ ਵੀ ਹੈਗਾ, ਪਈ ਜਾਂਦਾ ਥੋੜਾ ਥੋੜਾ ਮੀਂਹ ਹਜੇ। ਆਹ ਦੇਖੋ ਕਿੰਨਾ ਬੱਦਲ ਆਉਂਦਾ ਜਿਹੜਾ। ਉਹ ਸਾਹਮਣੇ ਗਾਂਧੀ ਸਕੂਲ ਆ ਗਿਆ ਆਪਣਾ, ਉਹ ਕੰਧ ਲੱਗਦੀ ਹੈ। ਆਹ ਜਿਹੜਾ ਹੈਗਾ, ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਵਾਲੀ ਵੀਡੀਓ 'ਚ, ਬ੍ਰਹਮ ਕੁਮਾਰੀਆਂ ਦਾ ਮੰਦਿਰ ਹੈ ਇਹ। ਆਹ ਦੇਖੋ, ਇਹ ਤਿੰਨ ਚਾਰ ਬਿਲਡਿੰਗਾਂ ਉੱਚਾ ਹੈਗਾ। ਆਹ ਦੇਖੋ। ਇੱਧਰ ਸਾਹਮਣੇ ਉਹ ਬਾਜ਼ਾਰ ਆ ਜਾਂਦਾ ਸਾਹਮਣੇ ਬਿਲਕੁਲ। ਕਿੰਨਾ ਕੁ ਪਾਣੀ ਸੀ ਬਾਜ਼ਾਰ 'ਚ?
ਬੜਾ ਪਾਣੀ ਸੀ। ਇੱਕ ਤਾਂ ਟੈਂਪੂ ਵਾਲੇ ਉਰੇ ਦਾ ਦੇਖੋ, ਲੋਅਰ ਸਾਰੀ ਖਰਾਬ ਕਰਤੀ ਗੰਦੇ ਪਾਣੀ ਨਾਲ।
ਸਹੀ ਗੱਲ ਆ, ਪਾਣੀ ਬਹੁਤ ਸੀ ਨਾ।
ਹਾਂ, ਬਾਹਲਾ ਪਾਣੀ ਸੀ।
ਲੋ ਜੀ, ਤੁਹਾਨੂੰ ਦਿਖਾਇਆ ਮਾਨਸਾ ਸ਼ਹਿਰ ਦਾ ਹਾਲ ਹਨਾ। ਤੇ ਹੁਣ ਘਰੇ ਆ ਗਏ ਸੀ ਆਪਾਂ, ਕਿਉਂਕਿ ਮੀਂਹ ਪੈਣ ਲੱਗ ਗਿਆ। ਕਾਫੀ ਬੁਰਾ ਹਾਲ ਆ ਉੱਧਰ, ਮਤਲਬ ਕਿ ਇਕੱਲਾ ਮੀਂਹ ਨਹੀਂ, ਵਿੱਚ ਸੀਵਰੇਜ ਦਾ ਪਾਣੀ, ਹੋਰ ਬਹੁਤ ਕੁਝ ਰਲ ਜਾਂਦਾ ਉਹਦੇ ਵਿੱਚ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਤਾਂ ਹਜੇ ਥੋੜਾ ਸੀ ਤੁਹਾਨੂੰ ਦਿਖਾਇਆ ਹੈਗਾ। ਕਈ ਵਾਰ ਜ਼ਿਆਦਾ ਮੀਂਹ ਪੈ ਜਾਂਦਾ ਤਾਂ ਮਤਲਬ ਕਿ ਦੁਕਾਨਾਂ 'ਚ ਵੀ ਵੜ ਜਾਂਦਾ ਪਾਣੀ ਅੰਦਰ, ਸਾਰਾ ਸਮਾਨ ਖਰਾਬ ਹੋ ਜਾਂਦਾ ਲੋਕਾਂ ਦਾ, ਬਹੁਤ ਬੁਰਾ ਹਾਲ ਆ ਸੀਵਰੇਜ ਦਾ ਇੱਥੇ।
ਮੀਂਹ ਪੈ ਰਿਹਾ ਹਜੇ ਹੋਰ, ਕਹਿੰਦੇ ਵੀ ਹੋਰ ਵੀ ਦੱਸਿਆ ਹੋਇਆ ਮੀਂਹ ਹਜੇ, ਕਹਿੰਦੇ 4-5 ਵਜੇ ਤੱਕ ਹੋਰ ਵੀ ਪੈ ਸਕਦਾ ਗਾ, ਕੱਲ੍ਹ ਦਾ ਵੀ ਪੈ ਸਕਦਾ ਗਾ। ਤੇ ਆਪਾਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਪਰਮਾਤਮਾ ਬਹੁਤ ਮੀਂਹ ਪੈ ਗਿਆ, ਹੁਣ ਤਾਂ ਬੱਸ ਕਰ ਜਾ ਵਾਹਿਗੁਰੂ। ਕਿਉਂਕਿ ਵਿਚਾਰੇ ਕਈ ਇਹੋ ਜਿਹੇ ਗਰੀਬ ਹੀ ਬੈਠੇ ਹੁੰਦੇ ਨੇ ਜਿਨ੍ਹਾਂ ਦੀਆਂ ਛੱਤਾਂ ਡਿੱਗ ਪਈਆਂ ਹਨਾ, ਘਰ ਵਿਚਾਰਿਆਂ ਦੇ ਖਰਾਬ ਨੇ। ਆਹ ਸਾਡੇ ਆਪਣੇ ਗਲੀ 'ਚ ਇੱਥੇ ਤਿੰਨ ਚਾਰ ਘਰ ਛੱਡ ਕੇ ਉਹਨਾਂ ਦਾ ਛੱਤ ਡਿੱਗ ਪਈ, ਜਿਹੜੇ ਪਹਿਲਾਂ ਮੀਂਹ ਪਿਆ ਹੈਗਾ, ਤੇ ਉਹ ਘਰ ਭਾਲਦੇ ਫਿਰਦੇ ਨੇ ਵਿਚਾਰੇ, ਉਹਨਾਂ ਨੂੰ ਘਰ ਨਹੀਂ ਮਿਲ ਰਿਹਾ। ਤੇ ਬਹੁਤ ਬੁਰਾ ਹਾਲ ਆ ਬਈ। ਤੇ ਜਿੰਨਾ ਹੋ ਸਕਦਾ ਤਾਂ ਬਚਾਅ ਰੱਖਿਓ, ਘਰੋਂ ਬਾਹਰ ਘੱਟ ਹੀ ਨਿਕਲਿਓ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।